ਹੈਲੋ ਬੱਚੋ ਸਵਾਗਤ ਹੈ ਤੁਹਾਡੇ ਸਾਰੇ ਚੈਨਲ ਤੇ ਅੱਜ ਵੀਡੀਓ ਵਿੱਚ ਆਪਾਂ ਕਰਾਂਗੇ ਅਨੁਸ਼ਾਸਨ ਤੇ ਲੇਖ ਪੰਜਾਬੀ ਵਿਜੇਕਰ ਤੋਂ ਚੈਨਲ ਦੇ ਨਾਮੋਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਆਪ ਵੀਡੀਓ ਸ਼ੁਰੂ ਕਰਦੇ ਹਾਂ ਅਨੁਸ਼ਾਸਨ ਜੀਵਨ ਦੀਆਂ ਮੁੱਲੀਆਂ ਲੋੜਾਂ ਵਿੱਚੋਂ ਇੱਕ অতি ਮਹੱਤਵਪੂਰਨ ਲੋੜ ਹੈ ਅਨੁਸ਼ਾਸਨਹੀਨ ਪ੍ਰਾਣੀ ਸੁੱਤਰ ਬੇਮੁਹਾਰ ਵਾਂਗ ਸਾਰਾ ਰੇਗਿਸਤਾਨ ਗਾ ਕੇ ਵੀ ਆਪਣੇ ਨਿਸ਼ਾਨੇ ਤੇ ਪੁੱਜਣਾ ਰਹਿ ਜਾਂਦਾ ਹੈ ਇਸ ਮਹਾਨ ਗੁਣ ਦੀਆਂ ਜੜਾਂ ਬਾਲਪ੍ਰੇਸ਼ ਵਿੱਚ ਹੀ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਹਨ ਹੋਰ ਗੁਨਾਹ ਵਾਂਗ ਇਸ ਦਾ ਪਤਾ ਵੀ ਨਹੀਂ ਵੀ ਪ੍ਰਾਣੀ ਦੀ ਕੰਨੀ ਤੋਹੀ ਲੱਗਦਾ ਹੈ ਅਨੁਸ਼ਾਸਿਤ ਵਿਦਿਆਰਥੀ ਵੇਲੇ ਸਿਰ ਸੌਂਦਾ ਹੈ ਜਾਗਦਾ ਇਸ਼ਨਾਨ ਕਰਦਾ ਹੈ ਅੰਦਰ ਧਿਆਨ ਹੁੰਦਾ ਹੈ ਖਾਂਦਾ ਪੜਦਾ ਅਤੇ ਖੇਡਦਾ ਹੈ ਉਹੋ ਜਿਸ ਕੰਮ ਨੂੰ ਹੱਥ ਪਾਉਂਦਾ ਹੈ ਨਿਰਾਸ਼ਤਾ ਨਹੀਂ ਵੇਖਣੀ ਪੈਂਦੀ ਅਸਲ ਵਿੱਚ ਜੀਵਨ ਦੇ ਹਰ ਖੇਤਰ ਵਿਚਾਰ ਨੂੰ ਸ਼ਾਸਨ ਦਾ ਵਿਸ਼ੇਸ਼ ਮਤਵ ਹੈ ਵਿਦਿਆਰਥੀ ਜੇ ਵਿਦਿਆਰਥੀ ਬੋਲੀ ਦੇ ਨਿਯਮਾਂ ਨੂੰ ਅਪਣਾ ਕੇ ਹੀ ਉਸ ਨੂੰ ਸ਼ੁੱਧ ਲਿਖ ਸਕਦਾ ਹੈ ਅਤੇ ਉਹ ਖੇਡ ਦੇ ਨਿਯਮਾਂ ਤੇ ਤੁਰ ਕੇ ਇੱਕ ਚੰਗਾ ਖਿਡਾਰੀ ਬਣ ਸਕਦਾ ਹੈ ਉਹ ਬੋਰਡ ਯੂਨੀਵਰਸਿਟੀ ਦੀ ਯੂਨੀਵਰਸਿਟੀ ਯੂਨੀਵਰਸਿਟੀ ਦੇ ਪਾਠਕ੍ਰਮ ਅਦੇ ਅਨੁਸਾਰ ਤਿਆਰੀ ਕਰਕੇ ਹੀ ਇਮਤਿਹਾਨ ਪਾਸ ਕਰਕੇ ਕਰ ਸਕਦਾ ਹੈ ਬੋਰਡ ਯੂਨੀਵਰਸਿਟੀ ਦਾ ਇਮਤਿਹਾਨ ਜੇ ਕਿਸੇ ਕੇਂਦਰ ਵਿੱਚ ਨਿਸ਼ਚਿਤ ਦਿਨ ਤੇ ਸਮੇਂ ਤੇ ਨਾ ਹੋਵੇ ਤਾਂ ਉਸ ਨੂੰ ਰੱਦ ਕਰਨਾ ਪੈਂਦਾ ਹੈ ਸਕੂਲ ਵਿੱਚ ਜੇ ਸੇਵਾ ਦਾ ਟਾਈਮ ਟੇਬਲ ਅਨੁਸਾਰੀ ਘੰਟੀ ਵੀ ਠੀਕ ਨਹੀਂ ਸਮੇਂ ਤੇ ਨਾ ਮਾਰੇ ਤਾਂ ਸਕੂਲ ਵਿੱਚ ਚਾਰਜ ਫਿਰੇ ਖਲਬਲੀ ਪੈ ਜਾਂਦੀ ਹੈ ਫੌਜ ਵਿੱਚ ਤਾਂ ਇਸ ਵਿਧੀ ਹੋਰ ਵੀ ਜ਼ਿਆਦਾ ਲੋੜ ਹੈ ਕੇਵਲ ਅਨੁਸ਼ਾਸਿਤ ਫੌਜ ਹੀ ਰੈਨਪੋਮੀ ਨੂੰ ਸਾਧਨ ਦੇ ਯੋਗ ਹੁੰਦੀ ਹੈ ਅਤੇ ਹਰ ਕੀਤਾ ਕਾਰ ਆਪਣੇ ਕਿੱਤੇ ਨੂੰ ਅਨੁਸ਼ਾਸਨ ਵਿੱਚ ਰਹਿ ਕੇ ਹੀ ਉਸ ਨੂੰ ਸਿੱਖ ਕੇ ਅਤੇ ਰੋਟੀ ਰੋਜੀ ਦਾ ਸਾਧਨ ਬਣਾ ਸਕਦਾ ਹੈ ਅਤੇ ਹਰ ਵਿਭਾਗ ਐਲਾਨੀਆਂ ਗਈਆਂ ਛੁੱਟੀਆਂ ਤੋਂ ਛੁੱਟ ਕੇ ਹਰ ਦਿਨ ਨਿਸ਼ਚਿਤ ਸਮੇਂ ਤੇ ਕੰਮ ਕਰਦਾ ਹੈ ਅਤੇ ਅਨੁਸ਼ਾਸਨ ਭੰਗ ਕਰਨ ਵਾਲੇ ਨੂੰ ਸਜ਼ਾ ਦਿੰਦਾ ਹੈ ਹੋਰ ਤਾਂ ਹੋਰ ਨਿਰੰਕਾਰ ਦੀ ਬਿਕੋ ਸਾਰੀ ਸ੍ਰਿਸ਼ਟੀ ਵੀ ਨਿਯਮ ਸ਼ਾਸਨ अथवा ਮर्यादा ਵਿੱਚ ਹੀ ਕੰਮ ਕਰ ਰਹੀ ਹੈ ਅਤੇ ਇੱਕ ਪਤਾ ਇੱਕ ਪੱਤਾ ਵੀ ਉਸ ਦੀ ਮर्यादा ਨੂੰ ਭੰਗ ਨਹੀਂ ਕਰ ਰਿਹਾ ਸੋ ਹਰ ਜੀਵ ਨੂੰ ਆਪਣਾ ਜੀਵਨ ਨਿਯਮ ਸ਼ਾਸਨ ਵਿੱਚ ਢਲਣਾ ਚਾਹੀਦਾ ਹੈ ਅਤੇ ਇਸ ਨੂੰ ਭੰਗ ਕਰਨ ਵਾਲੇ ਨੂੰ ਸ਼ਰਮਿੰਦਗੀ ਸ਼ਰਮਿੰਦਿਆ ਕਰਨਾ ਚਾਹੀਦਾ ਹੈ ਤਬਾਤਿਓ ਐਸੀਅਨ ਸ਼ਾਸਨ ਤੇ ਲੇਖ ਪੰਜਾਬੀ ਵਿੱਚ ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਮਿਲਦੇ ਆਂ ਅਗਲੀ ਵੀਡੀਓ ਵਿੱਚ